ਅੰਮ੍ਰਿਤਸਰ ਲੋਕ ਸਭਾ ਉਮੀਦਵਾਰ ਅਨਿਲ ਜੋਸ਼ੀ ਜੀ ਦੇ ਹੱਕ ਵਿੱਚ ਇੱਕ ਵਿਸ਼ਾਲ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਰਦਾਰ ਬਿਕਰਮ ਸਿੰਘ ਮਜੀਠੀਆ ਅਤੇ ਸ਼੍ਰੀ ਅਨਿਲ ਜੋਸ਼ੀ ਜੀ ਦਾ ਪਿੰਡ ਕੋਟ ਖਾਲਸਾ ਦੇ ਵਿਖੇ ਪਹੁੰਚਣ ਗੁਰਪ੍ਰੀਤ ਸਿੰਘ ਸੰਧੂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜੋਸ਼ੀ ਜਿੰਦਾਬਾਦ, ਅਨਿਲ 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 ਜੋਸ਼ੀ
ਅਨਿਲ ਜੋਸ਼ੀ ਜੀ, ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ ਜਿੰਦਾਬਾਦ, ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ ਸਰਦਾਰ ਬਿਕਰਮਜੀਤ ਸਿੰਘ ਜੀ ਬਾਬੂ ਬੋਲੇ ਸੋ ਨਿਹਾਲ। ਚਾਰ ਜਿਹੜੇ ਜਾਣੇ ਹਨ। ਸੋ ਮੈਂ ਬੇਨਤੀ ਕਰ ਰਿਹਾ ਸੀ ਕਿ ਤੁਸੀਂ ਉਸ ਕਾਂਗਰਸ ਨੇ ਵੀ ਸ੍ਰੀ ਹਰਿਮੰਦਰ ਸਾਹਿਬ ਤੇ ਜਾਂ ਸ੍ਰੀ ਅਕਾਲ ਤਖਤ ਤੇ ਹਮਲਾ ਕੀਤਾ ਹੈ, ਉਹਨੂੰ ਮੂੰਹ ਦੀ ਖਾਣੀ ਪੈਂਦੀ ਹੈ। ਦੋ ਵਾਰ ਕਾਂਗਰਸ ਦੀ ਸਰਕਾਰ ਸੀ, ਉਹ ਪ੍ਰਧਾਨ ਮਿਨਿਸਟਰ ਨਹੀਂ ਬਣ ਸਕਿਆ।
ਸੁਰਜੀਤ ਸਿੰਘ ਸੁਰਜੀਤ ਸਿੰਘ ਪਹਿਲਵਾਨ ਜੀ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੈਸਟ, ਗੁਰਪ੍ਰੀਤ ਸਿੰਘ ਮਿੰਟੂ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਹੋਏ ਆ, ਤੇ ਬ- ਇੰਨੀ ਵਾਰੀ ਕਹਿਣ ਦੇ ਬਾਵਜੂਦ ਵੀ ਕਿੰਨੇ ਬੜੇ ਮੇਰੇ ਭਰਾ ਨਹੀਂ ਬਹਿੰਦੇ ਪਏ। ਉਹ ਭਰਾਵੋ, ਅੱਜ ਵਾ ਕੁਰਸੀਆਂ ਖਾਲੀ ਚੰਗੀਆਂ ਲੱਗਦੀਆਂ ਜਿਹੜੇ ਮੇਨ ਸਮਝ ਲਓ ਪਾਰਟੀਆਂ ਦੇ, ਬਾਕੀ ਤੇ ਤੀਹ ਖਲੋਤੇ ਆ, ਆਪਣਾ ਤੀਹ ਕੈਂਡੀਡੇਟ ਆ, ਪਰ ਤਿੰਨ ਕੈਂਡੀਡੇਟ ਸਾਹਮਣੇ ਆ ਮੇਰੇ। ਦੋ ਵਾਰੀ ਦੇ ਐਮਪੀ, ਉਹ ਸਿਟਿੰਗ ਐਮਪੀ ਇਸ ਵੇਲੇ ਵੀ ਦੋ ਵਾਰੀ ਜਿੱਤੇ ਆ। ਇੱਕ ਉਹ ਝਾੜੂ ਵਾਲਾ ਵਾ ਧਾਰੀਵਾਲ, ਉਹ ਸਵਾ ਦੋ ਸਾਲ ਤੋਂ ਮੰਤਰੀ ਆ। ਇੱਕ ਬੀਜੇਪੀ ਵਾਲੇ ਜਿਹੜਾ ਹਰ ਵਾਰੀ ਨਵਾਂ ਤਜਰਬਾ, ਜਿਸ ਤਰ੍ਹਾਂ ਤੁਹਾਨੂੰ ਪਤਾ ਕਰਦੇ, ਪਹਿਲਾਂ ਦਿੱਲੀੋਂ ਲਿਆਉਂਦੇ ਸੀ, ਅੱਗੇ ਅਮਰੀਕਾ ਤੋਂ ਲਿਆਏ ਆ।
ਦੇਖੋ ਜੀ, ਅੱਜ ਮੈਂ ਵਧਾਈ ਦੇਣਾ ਚਾਹੁੰਦਾ ਆਪਣੇ ਕਾਉਂਸਲਰ ਸਾਹਿਬ ਨੂੰ, ਮਿੰਟੂ ਜੀ ਨੂੰ, ਜਿਨ੍ਹਾਂ ਨੇ ਇੱਕ ਬਹੁਤ ਸ਼ਾਨਦਾਰ ਪ੍ਰੋਗਰਾਮ ਇਸ ਕੋਟ ਖਾਲਸਾ ਇਲਾਕੇ 'ਚ ਕੀਤਾ ਔਰ ਪਾਰਟੀ ਦਾ ਇਹ ਤੀਜਾ ਚੌਥਾ ਪ੍ਰੋਗਰਾਮ ਹੈ। ਸਾਡੇ ਪਹਿਲਾਂ ਸਰ ਸ਼ਿਵਿੰਦਰ ਸਿੰਘ ਜੀ ਕੋਟ ਖਾਲਸਾ ਸਾਹਿਬ ਸਾਡੇ ਜਿਹੜੇ ਯੂਥ ਦੇ ਪ੍ਰਧਾਨ ਬਣੇ ਉਹਨਾਂ ਨੇ, ਔਰ ਅੱਜ ਉਹਨਾਂ ਸਾਰੇ ਪ੍ਰੋਗਰਾਮਾਂ ਤੋਂ ਉੱਤੋਂ ਦੀ ਸਾਡੇ ਵੀਰ ਨੇ ਮਤਲਬ ਸਾਰੇ ਪ੍ਰੋਗਰਾਮਾਂ ਦੀ ਐਨ ਬੱਲੇ ਬੱਲੇ ਕਰਾਤੀ ਜਿਹੜਾ ਅੱਜ ਦਾ ਪ੍ਰੋਗਰਾਮ ਹੋਇਆ। ਭਾਵੇਂ ਮੈਂ ਤਿੰਨ ਘੰਟੇ ਲੇਟ ਆਇਆ, ਮਗਰ ਇਸ ਭਰਾ ਦਾ ਪਿਆਰ ਹੈ ਮਿੰਟੂ ਦਾ, ਜਿਹਨੇ ਇੰਨੀ ਸੇਵਾ ਇਸ ਇਲਾਕੇ ਦੀ ਕੀਤੀ। ਜਿਹੜੇ ਇਲਾਕੇ 'ਚ ਡਿਵੈਲਪਮੈਂਟ ਨਾਂ ਦਾ ਨਾਂ ਨਹੀਂ ਸੀ, ਉਸ ਇਲਾਕੇ ਨੂੰ ਡਿਵੈਲਪਮੈਂਟ ਕਰਕੇ ਉਸ ਇਲਾਕੇ ਨੂੰ ਮੇਨ ਸਟਰੀਮ 'ਚ ਲੈ ਕੇ ਆਏ ਆ। ਇਸ ਲਈ ਮੇਰੇ ਲਈ ਬੜੀ ਮਾਣ ਦੀ ਗੱਲ ਹੈ ਕਿ ਇਸ ਇਨਸਾਨ ਨੇ ਇਸ ਇਲਾਕੇ ਦੀ ਤਰੱਕੀ ਵਾਸਤੇ ਬਰੀਕੀ 'ਚ ਧਿਆਨ ਦੇ ਕੇ ਐਸ ਕਾਉਂਸਲਰ ਕੰਮ ਕੀਤਾ ਔਰ ਉਹ ਕੰਮ ਉਦੋਂ ਹੀ ਹੋਇਆ ਜਿਹੜਾ ਹੋਇਆ। ਅੱਗੇ ਪਿੱਛੇ ਕੋਈ ਕੰਮ ਵੇਖਣ ਨੂੰ ਜਾਂ ਦੱਸਣ ਨੂੰ ਅੱਜ ਦੇ ਕਾਉਂਸਲਰ ਸਾਹਿਬਾਨਾਂ ਕੋਲ ਵੀ ਨਹੀਂ ਹੈ।
ਮਜੀਠੀਆ ਸਾਹਿਬ ਅੱਜ
ਰਾਹੁਲ ਗਾਂਧੀ ਜੀ ਅੱਜ ਕਰ ਰਹੇ
ਰਾਹੁਲ ਗਾਂਧੀ ਅੱਜ ਆਏ
ਮਜੀਠੀਆ ਸਾਹਿਬ ਅੱਜ
ਜੀ ਅੰਮ੍ਰਿਤਸਰ, ਕਿਵੇਂ ਦੇਖਦੇ ਹੋ?
ਅੰਮ੍ਰਿਤਸਰ ਦੇ ਵਿੱਚ, ਕੀ ਕਹਿਣਾ ਚਾਹੋਗੇ? ਉਹਨਾਂ ਨੇ ਫੇਰੀ ਕੀਤੀ ਹੈ ਤੇ ਅੰਮ੍ਰਿਤਸਰ।
ਨਹੀਂ, ਰਾਹੁਲ ਗਾਂਧੀ ਜੀ ਆਏ, ਉਹਨਾਂ ਨੂੰ ਪਹਿਲਾ ਸਵਾਲ ਇਹ ਪੁੱਛਿਓ ਕਿ ਭਾਈ ਤੁਸੀਂ ਇੱਕ ਵੀਡੀਓ ਜਾਰੀ ਕੀਤੀ ਹੈ ਦਿੱਲੀ ਤੋਂ, ਜਿਹਦੇ 'ਚ ਤੁਸੀਂ ਕੇਜਰੀਵਾਲ ਨੂੰ ਇਹ ਗੱਲ ਕਹਿ ਰਹੇ ਹੋ ਕਿ ਕੇਜਰੀਵਾਲ ਸਾਹਿਬ, ਮੈਂ ਐਤਕੀ ਝਾੜੂ ਨੂੰ ਵੋਟ ਪਾਊਂ, ਮਤਲਬ ਤੁਹਾਨੂੰ ਕਾਂਗਰਸ ਪਾਰਟੀ ਤੇ ਭਰੋਸਾ ਨਹੀਂ ਰਿਹਾ। ਔਰ ਕੇਜਰੀਵਾਲ ਨੂੰ ਕਹਿ ਰਿਹਾ ਕਿ ਤੂੰ ਪੰਜੇ ਨੂੰ ਵੋਟ ਪਾਈ, ਮਤਲਬ ਉਹਨੂੰ ਝਾੜੂ ਤੇ ਭਰੋਸਾ ਨਹੀਂ ਰਿਹਾ।
ਮਜੀਠੀਆ ਸਾਹਿਬ, ਉਹਨਾਂ ਨੇ ਕਿਹਾ ਵੀ ਚਾਰ ਤਰੀਕ
ਹਾਂਜੀ,
ਮਜੀਠੀਆ ਸਾਹਿਬ, ਉਹਨਾਂ ਨੇ ਕਿਹਾ ਵੀ ਚਾਰ ਤਰੀਕ ਨੂੰ ਕਾਂਗਰਸ ਜਿੱਤ ਕੇ ਤੇ ਪੰਜ ਤਰੀਕ ਨੂੰ ਹਰ ਜਨਾਨੀ ਦੇ ਖਾਤੇ 'ਚ ਪਚਾਸੀ ਸੌ ਰੁਪਇਆ ਪਾਉਣਾ ਸ਼ੁਰੂ ਕਰ ਦੇਣਗੇ। ਰਾਹੁਲ ਗਾਂਧੀ ਨੇ ਇਹ ਬਿਆਨ ਦਿੱਤੇ ਅੱਜ।
ਆ ਮੋਦੀ ਨੇ ਪੰਦਰਾਂ ਲੱਖ ਪਾਤਾ ਸੀ, ਇਹ ਪਚਾਸੀ ਲੱਖ ਸੌ ਪਾ ਦੂ। ਮੇਰੇ ਵੀਰੋ, ਇਹਨਾਂ ਤੋਂ ਬਚ ਜਾਓ ਦਿੱਲੀ ਵਾਲਿਆਂ ਕੋਲੋਂ। ਇਹ ਤਾਂ ਕੇਵਲ ਤੇ ਕੇਵਲ ਪੰਜਾਬ ਨੂੰ ਲੁੱਟਣ ਵਾਸਤੇ ਆਉਂਦੇ ਆ ਔਰ ਕੁੱਟਣ ਵਾਸਤੇ ਆਉਂਦੇ ਆ।
ਅੱਜ ਪਾਰਟੀ ਵੱਲੋਂ ਜਿਹੜਾ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ ਜੀ, ਉਹਦੇ ਬਾਰੇ ਕੀ ਕਹਿਣਾ?
ਮੈਨੂੰ ਤਾਂ ਹਾਲੇ ਰਸਤਾ ਕੋਈ ਦਿਖਿਆ ਨਹੀਂ ਜੀ। ਜਦੋਂ ਸਵੇਰੇ ਪੜ੍ਹਾਂ ਪੁੜਾਂਗੇ, ਕੋਈ ਸਲਾਹ ਹੋਊਗੀ, ਫਿਰ ਤੁਹਾਨੂੰ ਉਹਦਾ ਜਵਾਬ ਦੇਵਾਂਗੇ।
ਡਟ ਕੇ ਬੈਠੇ ਆ, ਸਾਫ਼ ਤੁਹਾਡੇ ਸਾਹਮਣੇ ਨਜ਼ਰ ਆਉਂਦਾ ਵੀ ਲੋਕੀ ਮਨ ਬਣਾ ਚੁੱਕੇ ਆ। ਲੋਕੀ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਸੀਟ ਬਹੁਤ ਵੱਡੇ ਮਾਰਜਨ ਨਾਲ ਜਿਤਾ ਰਹੇ ਆ।
ਅੱਜ ਪਿਆਰ ਵੇਖ ਕੇ ਕਿੱਦਾਂ ਦਾ ਲੱਗਾ, ਮਹਿਸੂਸ ਹੋਇਆ ਲੋਕਾਂ ਦਾ?
ਹੈਂ, ਪਬਲਿਕ ਡਟ ਕੇ ਬੈਠੀ, ਵੇਖੋ ਕਿਸ ਤਰ੍ਹਾਂ ਦੋ ਘੰਟੇ ਤੋਂ ਬੈਠੀ ਆ।
ਪਬਲਿਕ ਕਿੱਦਾਂ ਦਾ ਪਿਆਰ ਦੇਖ
ਤੇ ਇਹਦਾ ਮਤਲਬ ਕੀ ਆ? ਇੱਥੇ ਤੇ ਦੋ ਮਿੰਟ ਨਹੀਂ ਰੁਕਦੇ ਲੋਕੀ।
ਜੋ
ਲੋਕਾਂ ਦੇ ਮਨ 'ਚ ਆ ਐਰਕੀ ਸ਼੍ਰੋਮਣੀ ਅਕਾਲੀ ਦਲ ਨੂੰ ਬੜੇ ਵੱਡੇ ਮਾਰਜਨ ਨਾਲ ਜਿਤਾ ਰਹੇ।
ਜੋ ਸਾਹਿਬ, ਪੁਲ ਦੀ ਸਮੱਸਿਆ ਜਿਹੜੀ ਆ ਉਹ ਦੇਖਣ ਨੂੰ ਮਿਲੀ ਹੈ, ਕੀ ਕਹਿਣਾ ਚਾਹੋਗੇ? ਇੱਥੇ ਜਾਮ ਲੱਗ ਜਾਂਦਾ ਜਦੋਂ ਪੁਲ ਦਾ ਜਿਹੜਾ।
ਕਰਾਂਗੇ, ਇਸੇ ਕੰਮ ਵਾਸਤੇ ਤੇ ਬਣਨਾ।
ਮੈਂ ਬਹੁਤ ਧੰਨਵਾਦੀ ਹਾਂ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦਾ, ਸ਼੍ਰੀ ਅਨਿਲ ਜੋਸ਼ੀ ਜੀ ਦਾ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਸਰਜੀਤ ਸਿੰਘ ਪਹਿਲਵਾਨ ਜੀ ਦਾ ਔਰ ਸਾਡਾ ਹਲਕਾ ਇੰਚਾਰਜ ਦਿਲਬਾਗ ਸਿੰਘ ਖਨਗੜ੍ਹ ਜੀ ਦਾ, ਜੋ ਸਾਡੇ ਅੱਜ ਘਰ ਦੇ ਵਿੱਚ ਨਿੱਕੇ ਜਿਹੇ ਸੱਦੇ ਤੇ ਸਾਡੇ ਘਰ ਦੇ ਵਿੱਚ ਆਏ ਔਰ ਸਾਡੇ ਇਲਾਕਾ ਕੋਟ ਖਾਲਸਾ ਦੇ ਵਿੱਚ ਆਏ, ਜੋ ਕਿ ਸ਼੍ਰੀ ਅਨਿਲ ਜੋਸ਼ੀ ਜੀ ਇਲੈਕਸ਼ਨਾਂ ਦੇ ਵਿੱਚ ਖੜੇ ਨੇ ਮੈਂਬਰ ਪਾਰਲੀਮੈਂਟ ਦੀਆਂ। ਉਹ ਤੁਹਾਨੂੰ ਵੀ ਪਤਾ ਸਾਰਿਆਂ ਨੂੰ ਕਿ ਸਾਰੀ ਦੁਨੀਆ ਸਾਰੀ ਦੁਨੀਆ ਜਿਹੜੀ ਜ਼ੋਰ ਲਾ ਰਹੀ ਹੈ ਕਿ ਸਾਡਾ ਕੈਂਡੀਡੇਟ ਜਿੱਤੇ, ਸਾਡਾ ਕੈਂਡੀਡੇਟ ਜਿੱਤੇ। ਅਸੀਂ ਵੀ ਆਪਣੇ ਕੈਂਡੀਡੇਟ ਵਾਸਤੇ ਅੱਜ ਸਾਰੇ ਇਕੱਠ ਕੀਤਾ। ਕੋਟ ਖਾਲਸਾ ਇਲਾਕੇ ਦੇ ਵਿੱਚ ਸਾਰੇ ਮੋਹਤਬਰ ਮੇਰੇ ਵੀਰ, ਮੇਰੇ ਸਾਥੀ, ਮੇਰੇ ਸੱਜਣ, ਮੇਰੇ ਭੈਣ ਭਰਾ ਜਿੰਨੇ ਵੀ ਸੀਗੇ, ਸਾਰਿਆਂ ਨੇ ਮੈਨੂੰ ਮਾਣ ਬਖਸ਼ਿਆ ਇੱਥੇ ਆ ਕੇ ਔਰ ਜਿਹੜੀ ਇਹ ਅੱਜ ਦੀ ਰੈਲੀ ਹੈ ਇਹ ਕਾਮਯਾਬ ਕੀਤੀ ਸਾਰੇ ਮੇਰੇ ਵੀਰਾਂ ਔਰ ਮੇਰੇ ਯਾਰਾਂ ਦੋਸਤ।